ਬੁਢਾਪੇ ਦੇ ਵਿੱਚ ਇਦਾਂ ਹੀ ਕਹਿ ਦਿੱਤਾ ਹੋਵੇਗਾ, ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈ। ਮੈਨੇਜਰ ਆਪਣੇ ਕੰਮ ਕਰਨ ਦੇ ਲਈ ਚਲਾ ਜਾਂਦਾ ਹੈ ਅਤੇ ਇੱਧਰ ਉਹ ਟੇਬਲ ਦੇ ਉੱਤੇ ਲਿਫਾਫਾ ਪਿਆ ਹੋਇਆ ਸੀ, ਜਿਸ ਲਿਫਾਫੇ ਦੇ ਅੰਦਰ ਉਸ ਬਜ਼ੁਰਗ ਵਿਅਕਤੀ ਦੇ ਬੈਂਕ ਦਾ ਅਕਾਊਂਟ ਦੀ ਡਿਟੇਲ ਸੀ। ਤੇ ਉਸ ਤੋਂ ਬਾਅਦ ਜਿਹੜਾ ਰੇਸ਼ਮ ਹੁੰਦਾ ਹੈ, ਉਹ ਉਸ ਲਿਫਾਫੇ ਨੂੰ ਟੇਬਲ ਦੇ ਉੱਤੋਂ ਚੁੱਕ ਲੈਂਦਾ ਹੈ ਅਤੇ ਆਪਣੇ ਕੰਪਿਊਟਰ ਦੇ ਸਰਵਰ ਤੇ ਲੌਗਇਨ ਕਰਕੇ ਉਹ ਲਿਫਾਫੇ ਦੇ ਅੰਦਰ ਦਿੱਤੀ ਗਈ ਜਾਣਕਾਰੀ ਦੇ ਹਿਸਾਬ ਨਾਲ ਲੱਭਣ ਲੱਗ ਜਾਂਦਾ ਹੈ। ਲੱਭਣ ਤੋਂ ਬਾਅਦ ਜਦੋਂ ਪੁਰਾਣਾ ਰਿਕਾਰਡ ਖੰਗਾਲਿਆ ਜਾਂਦਾ ਹੈ ਕਿ ਇਹ ਜੋ ਬਜ਼ੁਰਗ ਵਿਅਕਤੀ ਇੱਥੇ ਆਇਆ ਸੀ, ਉਹ ਇਸ ਬੈਂਕ ਦਾ ਇੱਕ ਤਰ੍ਹਾਂ ਓਨਰ ਹੀ ਹੈ, ਕਿਉਂਕਿ ਇਸ ਬੈਂਕ ਦੇ ਸੱਠ ਪਰਸੈਂਟ ਸ਼ੇਅਰ ਇਸ ਦੇ ਕੋਲ ਹੀ ਹਨ। ਇਸ ਗੱਲ ਨੂੰ ਸੁਣ ਕੇ ਉਹ ਬੜਾ ਹੀ ਹੈਰਾਨ ਹੁੰਦਾ ਹੈ ਅਤੇ ਹੋਰ ਵੀ ਚੰਗੀ ਤਰ੍ਹਾਂ ਉਸ ਡਿਟੇਲ ਨੂੰ ਪੜ੍ਹਨ ਲੱਗਦਾ ਹੈ ਅਤੇ ਡਿਟੇਲ ਨੂੰ ਪੂਰੀ ਪੜ੍ਹਨ ਤੋਂ ਬਾਅਦ ਉਹ ਪੂਰੀ ਤਰ੍ਹਾਂ ਦੇ ਨਾਲ ਕਨਫਰਮ ਹੋ ਜਾਂਦਾ ਹੈ, ਸ਼ੋਰ ਹੋ ਜਾਂਦਾ ਹੈ ਕਿ ਇਹ ਇਸ ਬੈਂਕ ਦੇ ਮਾਲਕ ਹੀ ਹਨ। ਇਸ ਤੋਂ ਬਾਅਦ ਰਮੇਸ਼ ਉਸ ਰਿਪੋਰਟ ਦੀ ਕਾਪੀ ਕੱਢਦਾ ਹੈ ਅਤੇ ਕਾਪੀ ਕੱਢ ਕੇ ਉਹ ਬੈਂਕ ਮੈਨੇਜਰ ਦੇ ਕੋਲ ਚਲਿਆ ਜਾਂਦਾ ਹੈ। ਬੈਂਕ ਮੈਨੇਜਰ ਜੋ ਆਪਣੇ ਕੈਬਿਨ ਦੇ ਵਿੱਚ ਬੈਠੇ ਕਿਸੇ ਅਮੀਰ ਵਿਅਕਤੀ ਦੇ ਨਾਲ ਮੋਬਾਈਲ ਤੇ ਗੱਲ ਕਰ ਰਿਹਾ ਸੀ ਅਤੇ ਉਹਨਾਂ ਨੂੰ ਤਰ੍ਹਾਂ-ਤਰ੍ਹਾਂ ਦੀਆਂ ਸਕੀਮਾਂ ਦੱਸ ਰਿਹਾ ਸੀ। ਇਸ ਤੋਂ ਬਾਅਦ ਰਮੇਸ਼ ਨੋਟ ਕਰਦਾ ਹੈ ਅਤੇ ਨੋਟ ਕਰਨ ਤੋਂ ਬਾਅਦ ਕੈਬਿਨ ਦੇ ਅੰਦਰ ਜਾਣ ਲੱਗ ਜਾਂਦਾ ਹੈ। ਬੈਂਕ ਮੈਨੇਜਰ ਉਸ ਨੂੰ ਇਸ਼ਾਰਾ ਕਰਦਾ ਹੈ ਅਤੇ ਇਸ਼ਾਰਿਆਂ ਨਾਲ ਪੁੱਛਦਾ ਹੈ ਕਿ ਕਿਸ ਕੰਮ ਦੇ ਲਈ ਤੂੰ ਕੈਬਿਨ ਦੇ ਵਿੱਚ ਆਇਆ ਹੈ। ਉਸ ਤੋਂ ਬਾਅਦ ਜੋ ਰਮੇਸ਼ ਹੁੰਦਾ ਹੈ, ਉਹ ਇਸ਼ਾਰਿਆਂ ਨਾਲ ਹੀ ਦੱਸ ਦਿੰਦਾ ਹੈ ਕਿ ਇਹ ਇੱਕ ਰਿਪੋਰਟ ਹੈ ਜੋ ਬਜ਼ੁਰਗ ਵਿਅਕਤੀ ਦੀ ਹੈ ਜੋ ਇੱਥੇ ਆਇਆ ਸੀ ਅਤੇ ਤੁਸੀਂ ਉਸ ਨੂੰ ਇਦਾਂ ਹੀ ਇੱਥੋਂ ਭੇਜ ਦਿੱਤਾ। ਤੁਸੀਂ ਇੱਕ ਵਾਰ ਇਸ ਨੂੰ ਦੇਖ ਲਵੋ ਤਾਂ ਚੰਗਾ ਹੋਵੇਗਾ। ਇਦਾਂ ਹੀ ਕਹਿ ਕੇ ਰਮੇਸ਼ ਨੇ ਉਹ ਰਿਪੋਰਟ ਮੈਨੇਜਰ ਦੇ ਟੇਬਲ ਉੱਤੇ ਰੱਖ ਦਿੱਤੀ ਸੀ। ਪਰ ਉਦੋਂ ਹੀ ਜਿਹੜਾ ਮੈਨੇਜਰ ਸਾਹਿਬ ਹੁੰਦੇ ਨੇ, ਕਲਾਇੰਟ ਤੋਂ ਥੋੜੀ ਸਮੇਂ ਲਈ ਐਕਸਕਿਊਜ਼ ਲੈਂਦੇ ਨੇ ਅਤੇ ਕਹਿੰਦੇ ਨੇ, ਦੇਖ ਰਮੇਸ਼, ਸਾਡੇ ਕੋਲ ਐਸੇ ਵੈਸੇ ਲੋਕਾਂ ਦੇ ਲਈ ਟਾਈਮ ਨਹੀਂ ਹੈ। ਉਸ ਤੋਂ ਬਾਅਦ ਰਮੇਸ਼ ਬੜੇ ਹੀ ਪਿਆਰ ਤੇ ਅਦਬ ਨਾਲ ਮੈਨੇਜਰ ਨੂੰ ਕਹਿਣ ਲੱਗਦਾ ਹੈ ਕਿ ਜੇਕਰ ਤੁਸੀਂ ਇੱਕ ਵਾਰ ਇਸ ਨੂੰ ਦੇਖ ਲਵੋ ਤਾਂ ਬਹੁਤ ਹੀ ਵਧੀਆ ਹੋਵੇਗਾ। ਪਰ ਜੋ ਮੈਨੇਜਰ ਹੈ, ਉਹ ਉਸ ਰਿਪੋਰਟ ਨੂੰ ਟੇਬਲ ਤੇ ਖਿਸਕਾਉਂਦੇ ਹੋਏ ਕਹਿੰਦਾ ਹੈ ਕਿ ਮੈਂ ਇਸ ਨੂੰ ਨਹੀਂ ਦੇਖਣਾ ਅਤੇ ਮੈਨੂੰ ਅਜਿਹੇ ਕਸਟਮਰਾਂ ਦੇ ਨਾਲ ਕੋਈ ਵੀ ਦਿਲਚਸਪੀ ਨਹੀਂ ਹੈ। ਇਦਾਂ ਹੀ ਕਹਿ ਕੇ ਉਸਨੇ ਰਿਪੋਰਟ ਨੂੰ ਰੇਸ਼ਮ ਵੱਲ ਕਰ ਦਿੱਤਾ ਅਤੇ ਰੇਸ਼ਮ ਉਸ ਰਿਪੋਰਟ ਨੂੰ ਲੈ ਕੇ ਆਪਣੇ ਕੰਮ ਤੇ ਲੱਗ ਜਾਂਦਾ ਹੈ। ਬੈਂਕ ਦੇ ਅੰਦਰ ਦਾ ਮਾਹੌਲ ਹੁਣ ਸ਼ਾਂਤ ਹੋ ਗਿਆ ਸੀ। ਸਾਰੇ ਲੋਕ ਆਪਣੇ ਕੰਮ ਧੰਦੇ ਲੱਗ ਗਏ ਸੀ।
ਅਤੇ ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ। ਉਸ ਤੋਂ ਬਾਅਦ ਦੂਸਰੇ ਦਿਨ ਉਸੇ ਹੀ ਸਮੇਂ ਤੇ ਜਿਸ ਸਮੇਂ ਤੇ ਗੁਰਬਚਨ ਸਿੰਘ ਜੀ ਆਏ ਸੀ, ਉਸੇ ਸਮੇਂ ਤੋਂ ਫਿਰ ਆਉਂਦੇ ਨੇ। ਪਰ ਅੱਜ ਉਹਨਾਂ ਦੇ ਨਾਲ ਇੱਕ ਸੂਟ ਬੂਟ ਵਾਲਾ ਵਿਅਕਤੀ ਸੀ, ਜਿਸ ਦੇ ਹੱਥ ਦੇ ਵਿੱਚ ਇੱਕ ਬਰੀਫ ਕੇਸ ਵੀ ਸੀ। ਅੰਦਰ ਆਉਣ ਤੋਂ ਬਾਅਦ ਉੱਥੇ ਬੈਠੇ ਸਾਰੇ ਲੋਕਾਂ ਦਾ ਇੰਟੈਂਸ਼ਨ ਆਪਣੇ ਵੱਲ ਖਿੱਚਦੇ ਹਨ, ਜਿਸ ਤੋਂ ਬਾਅਦ ਮੈਨੇਜਰ ਨੂੰ ਆਪਣੇ ਵੱਲ ਬੁਲਾਉਣ ਦਾ ਇਸ਼ਾਰਾ ਕਰਦੇ ਹਨ ਅਤੇ ਮੈਨੇਜਰ ਵੀ ਡਰਦੇ ਹੋਏ ਆਪਣੇ ਕੈਬਿਨ ਦੇ ਵਿੱਚੋਂ ਬਾਹਰ ਨਿਕਲ ਕੇ ਗੁਰਬਚਨ ਸਿੰਘ ਜੀ ਦੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਹੈ। ਉਦੋਂ ਹੀ ਗੁਰਬਚਨ ਸਿੰਘ ਜੀ ਮੈਨੇਜਰ ਨੂੰ ਕਹਿੰਦੇ ਹਨ ਕਿ ਮੈਨੇਜਰ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਹ ਗੱਲ ਤੁਹਾਨੂੰ ਬਹੁਤ ਭਾਰੀ ਪਵੇਗੀ। ਤੁਸੀਂ ਜੋ ਕੁਝ ਵੀ ਕੱਲ ਮੇਰੇ ਨਾਲ ਕੀਤਾ ਸੀ, ਉਹ ਬਿਲਕੁਲ ਵੀ ਮਾਫੀ ਦੇ ਕਾਬਿਲ ਨਹੀਂ ਹੈ ਅਤੇ ਹੁਣ ਤੁਸੀਂ ਆਪਣੀ ਸਜ਼ਾ ਭੁਗਤਣ ਦੇ ਲਈ ਤਿਆਰ ਹੋ ਜਾਓ। ਇਹ ਗੱਲ ਸੁਣ ਕੇ ਮੈਨੇਜਰ ਥੋੜਾ ਜਿਹਾ ਬੁਖਲਾ ਜਾਂਦਾ ਹੈ, ਪਰ ਫਿਰ ਉਹ ਸੋਚਦਾ ਹੈ ਕਿ ਸਜ਼ਾ ਇਹ ਮੈਨੂੰ ਦੇ ਵੀ ਕੀ ਸਕਦੇ ਨੇ, ਭਲਾ ਮੇਰੇ ਨਾਲ ਕੀ ਕਰ ਸਕਦੇ ਨੇ। ਉਸ ਤੋਂ ਬਾਅਦ ਗੁਰਬਚਨ ਸਿੰਘ ਜੀ ਕਹਿੰਦੇ ਹਨ ਕਿ ਤੁਹਾਨੂੰ ਮੈਨੇਜਰ ਦੇ ਅਹੁਦੇ ਤੋਂ ਹਟਾਇਆ ਜਾਂਦਾ ਹੈ ਅਤੇ ਇਸ ਬੈਂਕ ਦੇ ਵਿੱਚ ਕੰਮ ਕਰਨ ਵਾਲੇ ਰਮੇਸ਼ ਨੂੰ ਮੈਨੇਜਰ ਬਣਾਇਆ ਜਾਂਦਾ ਹੈ ਤੇ ਤੁਹਾਨੂੰ ਹੁਣ ਫੀਲਡ ਦਾ ਕੰਮ ਦੇਖਣਾ ਪਵੇਗਾ। ਇਹ ਗੱਲ ਸੁਣਦੇ ਹੀ ਮੈਨੇਜਰ ਥੋੜਾ ਜਿਹਾ ਘਬਰਾ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਤੁਸੀਂ ਕੌਣ ਹੁੰਦੇ ਹੋ ਮੈਨੂੰ ਇਸ ਤਰ੍ਹਾਂ ਹਟਾਉਣ ਵਾਲੇ? ਤੇ ਗੁਰਬਚਨ ਸਿੰਘ ਜੀ ਕਹਿੰਦੇ ਹਨ ਕਿ ਮੈਨੂੰ ਇੱਕ ਤਰ੍ਹਾਂ ਦਾ ਇਸ ਬੈਂਕ ਦਾ ਮਾਲਕ ਹੀ ਸਮਝ ਲਵੋ, ਕਿਉਂਕਿ ਸੱਠ ਪਰਸੈਂਟ ਸ਼ੇਅਰ ਵੈਲਿਊ ਮੇਰੇ ਕੋਲ ਹੈ। ਜੇਕਰ ਮੈਂ ਚਾਹਾਂ ਤਾਂ ਤੁਹਾਨੂੰ ਹਟਾ ਵੀ ਸਕਦਾ ਹਾਂ ਅਤੇ ਕਿਸੇ ਹੋਰ ਨੂੰ ਤੇਰੀ ਜਗ੍ਹਾ ਤੇ ਲਗਾ ਵੀ ਸਕਦਾ ਹਾਂ। ਇਹ ਗੱਲ ਸੁਣ ਕੇ ਬੈਂਕ ਦੇ ਅੰਦਰ ਜਿੰਨੇ ਵੀ ਕਰਮਚਾਰੀ ਸੀ ਅਤੇ ਜਿਹੜੇ ਕੁਝ ਕੁ ਕਸਟਮਰ ਬੈਂਕ ਦੇ ਅੰਦਰ ਕੱਲ ਆਏ ਸੀ ਅਤੇ ਅੱਜ ਵੀ ਆਏ ਸੀ, ਉਹ ਸਾਰੇ ਲੋਕ ਇੱਕਦਮ ਤੋਂ ਹੈਰਾਨ ਹੋ ਜਾਂਦੇ ਨੇ ਅਤੇ ਗੁਰਬਚਨ ਸਿੰਘ ਜੀ ਨੂੰ ਅੱਖਾਂ ਫਾੜ-ਫਾੜ ਕੇ ਦੇਖਣ ਲੱਗ ਜਾਂਦੇ ਨੇ। ਇਸ ਤੋਂ ਬਾਅਦ ਉਹ ਵਿਅਕਤੀ ਜੋ ਗੁਰਬਚਨ ਸਿੰਘ ਜੀ ਦੇ ਨਾਲ ਆਇਆ ਸੀ, ਆਪਣਾ ਉਹ ਸੂਟਕੇਸ ਖੋਲਦਾ ਹੈ ਅਤੇ ਖੋਲਣ ਤੋਂ ਬਾਅਦ ਉਸ ਵਿੱਚੋਂ ਇੱਕ ਡਾਕੂਮੈਂਟ ਕੱਢਦਾ ਹੈ, ਜੋ ਕਿ ਰੇਸ਼ਮ ਦੀ ਪ੍ਰਮੋਸ਼ਨ ਦਾ ਸੀ। ਉਸ ਨੂੰ ਇੱਕ ਬੈਂਕ ਮੈਨੇਜਰ ਬਣਾ ਦਿੱਤਾ ਗਿਆ ਸੀ। ਇਸ ਤੋਂ ਬਾਅਦ ਦੂਸਰਾ ਲੈਟਰ ਨਿਕਲਦਾ ਹੈ, ਜਿਸ ਨੂੰ ਉਹ ਬੈਂਕ ਮੈਨੇਜਰ ਨੂੰ ਦੇ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਜੇਕਰ ਤੁਸੀਂ ਫੀਲਡ ਦੇ ਵਿੱਚ ਡਿਊਟੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬੇਸ਼ੱਕ ਕਰ ਲਵੋ, ਪਰ ਮੈਨੇਜਰ ਬਣ ਕੇ ਤੁਸੀਂ ਇਸ ਬੈਂਕ ਦੇ ਵਿੱਚ ਨਹੀਂ ਰਹਿ ਸਕਦੇ। ਇਹ ਗੱਲ ਸੁਣ ਕੇ ਮੈਨੇਜਰ ਦੇ ਪਸੀਨੇ ਛੁੱਟ ਜਾਂਦੇ ਹਨ ਅਤੇ ਉਹ ਆਪਣੇ ਕੱਲ ਦੀ ਗਲਤੀ ਲਈ ਬਜ਼ੁਰਗ ਵਿਅਕਤੀ ਤੋਂ ਮਾਫੀ ਮੰਗਣ ਲੱਗ ਜਾਂਦਾ ਹੈ। ਪਰ ਉਦੋਂ ਹੀ ਜਿਹੜਾ ਗੁਰਬਚਨ ਸਿੰਘ ਜੀ ਹੁੰਦੇ ਨੇ, ਉਹ ਉਸ ਨੂੰ ਉਠਾਉਂਦੇ ਨੇ ਅਤੇ ਕਹਿੰਦੇ ਨੇ ਕਿ ਮਾਫੀ ਕਿਸ ਗੱਲ ਦੀ ਮੰਗ ਰਹੇ ਹੋ ਅਤੇ ਮੈਂ ਕਿਸ ਵਜ੍ਹਾ ਨਾਲ ਤੁਹਾਨੂੰ ਮਾਫ ਕਰ ਦਵਾਂ? ਤੁਹਾਨੇ ਜੋ ਮੇਰੇ ਨਾਲ ਕੱਲ ਵਿਵਹਾਰ ਕੀਤਾ ਸੀ, ਉਹ ਸਾਡੇ ਇਸ ਬੈਂਕ ਦੀ ਪਾਲਿਸੀ ਦੇ ਖਿਲਾਫ ਹੈ। ਕੀ ਤੁਸੀਂ ਕਦੇ ਵੀ ਇਸ ਬੈਂਕ ਦੀ ਪਾਲਿਸੀ ਨਹੀਂ ਪੜ੍ਹੀ? ਇੱਥੇ ਅਮੀਰ ਗਰੀਬ ਦੇ ਵਿੱਚ ਕੋਈ ਵੀ ਫਰਕ ਨਹੀਂ ਕੀਤਾ ਜਾਵੇਗਾ ਅਤੇ ਸਾਰਿਆਂ ਨੂੰ ਹੀ ਇੱਕ ਨਿਗਾਹ ਦੇ ਨਾਲ ਦੇਖਿਆ ਜਾਵੇਗਾ। ਦਰਅਸਲ ਇਸ ਬੈਂਕ ਦੀ ਸਥਾਪਨਾ ਗੁਰਬਚਨ ਸਿੰਘ ਜੀ ਨੇ ਹੀ ਕੀਤੀ ਸੀ ਅਤੇ ਉਹਨਾਂ ਨੇ ਇਹ ਗੱਲ ਪਹਿਲਾਂ ਹੀ ਦੱਸ ਦਿੱਤੀ ਸੀ ਕਿ ਬੈਂਕ ਦੇ ਅੰਦਰ ਕਿਸੇ ਨੂੰ ਵੀ ਗਰੀਬ ਨਹੀਂ ਸਮਝਿਆ ਜਾਵੇਗਾ ਅਤੇ ਨਾ ਹੀ ਕਿਸੇ ਨੂੰ ਜ਼ਿਆਦਾ ਅਮੀਰ ਸਮਝਿਆ ਜਾਵੇਗਾ। ਸਾਰਿਆਂ ਦੇ ਨਾਲ ਇੱਕੋ ਹੀ ਤਰ੍ਹਾਂ ਦਾ ਵਿਵਹਾਰ ਕੀਤਾ ਜਾਵੇਗਾ ਅਤੇ ਕੋਈ ਵੀ ਬੈਂਕ ਦਾ ਸਟਾਫ ਇਦਾਂ ਕਰਦਾ ਹੈ ਅਤੇ ਉਹਨਾਂ ਦੇ ਖਿਲਾਫ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇਗੀ। ਉਦੋਂ ਹੀ ਗੁਰਬਚਨ ਸਿੰਘ ਜੀ ਕਹਿੰਦੇ ਹਨ ਕਿ ਇਹ ਤਾਂ ਮੈਂ ਤੇਰੇ ਤੇ ਰਹਿਮ ਕਰ ਰਿਹਾ ਹਾਂ ਕਿ ਤੈਨੂੰ ਕੰਮ ਦੇ ਲਾਇਕ ਛੱਡ ਰਿਹਾ ਹਾਂ। ਜੇਕਰ ਮੈਂ ਚਾਹਾਂ ਤਾਂ ਤੈਨੂੰ ਇੱਥੋਂ ਹਟਾ ਵੀ ਸਕਦਾ ਹਾਂ। ਜੋ ਤੁਸੀਂ ਮੇਰੇ ਨਾਲ ਕੀਤਾ ਹੈ, ਉਹ ਬਿਲਕੁਲ ਵੀ ਕਦੇ ਕਿਸੇ ਦੇ ਨਾਲ ਨਹੀਂ ਹੋਣਾ ਚਾਹੀਦਾ। ਤੁਹਾਡੇ ਬੈਂਕ ਦੇ ਵਿੱਚ ਕੰਮ ਕਰਨ ਵਾਲਾ ਰੇਸ਼ਮ, ਜਿਸ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਸੀ, ਪਰ ਫਿਰ ਵੀ ਉਸਨੇ ਮੇਰੇ ਤੋਂ ਆ ਕੇ ਪੁੱਛਿਆ ਤੇ ਮੇਰੇ ਲਈ ਕੁਝ ਕਰਨਾ ਚਾਹੁੰਦਾ ਸੀ ਅਤੇ ਪੋਸਟ ਦੇ ਲਈ ਉਹ ਅਸਲੀ ਹੱਕਦਾਰ ਹੈ ਕਿ ਉਹ ਗ੍ਰਾਹਕਾਂ ਨੂੰ ਵਧੀਆ ਤਰ੍ਹਾਂ ਸਮਝਾ ਸਕੇ ਅਤੇ ਉਹਨਾਂ ਦੇ ਕੱਪੜਿਆਂ ਨੂੰ ਦੇਖ ਕੇ ਉਹਨਾਂ ਨੂੰ ਜੱਜ ਨਾ ਕਰ ਸਕੇ। ਇਦਾਂ ਕਹਿ ਕੇ ਗੁਰਬਚਨ ਸਿੰਘ ਜੀ ਹਰਚਰਨ ਕੌਰ ਨੂੰ ਬੁਲਾਉਂਦੇ ਹਨ ਅਤੇ ਹਰਚਰਨ ਕੌਰ ਨੂੰ ਵੀ ਇਸ ਗੱਲ ਦੇ ਬਾਰੇ ਸਮਝਾਉਂਦੇ ਹਨ ਅਤੇ ਕਹਿੰਦੇ ਹਨ ਕਿ ਪਹਿਲੀ ਗਲਤੀ ਸਮਝ ਕੇ ਮੈਂ ਤੁਹਾਨੂੰ ਇਸ ਵਾਰ ਮਾਫ ਕਰ ਰਿਹਾ ਹਾਂ, ਪਰ ਬੈਂਕ ਦੇ ਵਿੱਚ ਕੋਈ ਵੀ ਵਿਅਕਤੀ ਜੇਕਰ ਆਵੇ ਤਾਂ ਕਦੇ ਵੀ ਉਹਨਾਂ ਨੂੰ ਕੱਪੜਿਆਂ ਤੋਂ ਜੱਜ ਨਹੀਂ ਕਰਨਾ, ਉਸ ਨਾਲ ਗੱਲਬਾਤ ਕਰਕੇ ਉਸ ਦੀ ਤਸੱਲੀ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਮੈਨੂੰ ਪਹਿਲਾਂ ਹੀ ਹੈਂਡਲ ਕਰ ਲੈਂਦੇ ਤੇ ਇਸ ਮੈਨੇਜਰ ਦੇ ਕੋਲ ਮੈਨੂੰ ਨਹੀਂ ਜਾਣਾ ਪੈਂਦਾ ਅਤੇ ਮੈਨੂੰ ਹੋਰ ਜ਼ਿਆਦਾ ਬੇਇੱਜ਼ਤੀ ਦਾ ਸਾਹਮਣਾ ਨਾ ਕਰਨਾ ਪੈਂਦਾ। ਇਸ ਤੋਂ ਬਾਅਦ ਹਰਚਰਨ ਕੌਰ ਹੱਥ ਜੋੜਨ ਲੱਗ ਜਾਂਦੀ ਹੈ ਅਤੇ ਉਹਨਾਂ ਤੋਂ ਮਾਫੀ ਮੰਗਦੀ ਹੈ ਅਤੇ ਕਹਿੰਦੀ ਹੈ ਕਿ ਬਾਪੂ ਜੀ, ਮੈਨੂੰ ਮਾਫ ਕਰ ਦਵੋ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਅਤੇ ਅੱਗੇ ਤੋਂ ਤੁਹਾਨੂੰ ਇਸ ਤਰ੍ਹਾਂ ਦਾ ਕੁਝ ਵੀ ਦੇਖਣ ਨੂੰ ਨਹੀਂ ਮਿਲੇਗਾ। ਅਤੇ ਉਸ ਤੋਂ ਬਾਅਦ ਗੁਰਬਚਨ ਸਿੰਘ ਜੀ ਉਸ ਵਿਅਕਤੀ ਦੇ ਨਾਲ ਵਾਪਸ ਜਾਣ ਲੱਗਦੇ ਹਨ ਅਤੇ ਸਾਰਿਆਂ ਨੂੰ ਹੀ ਕਹਿ ਕੇ ਗਏ ਸੀ ਕਿ ਰੇਸ਼ਮ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ ਅਤੇ ਇਸ ਤੋਂ ਜਿੰਨਾ ਹੋ ਸਕੇ ਇਸ ਤੋਂ ਸਿੱਖ ਲਵੋ, ਤੁਹਾਡੇ ਲਈ ਵਧੀਆ ਹੋਵੇਗਾ। ਅਤੇ ਹੁਣ ਮੈਂ ਵਿੱਚ ਵਿੱਚ ਕਦੇ ਨਾ ਕਦੇ ਕਿਸੇ ਨੂੰ ਭੇਜਦਾ ਰਹਾਂਗਾ ਜੋ ਤੁਹਾਡੀਆਂ ਅਜਿਹੀਆਂ ਹਰਕਤਾਂ ਦੇ ਬਾਰੇ ਮੈਨੂੰ ਚੰਗੀ ਤਰ੍ਹਾਂ ਰਿਪੋਰਟ ਦੇ ਸਕੇ। ਅਜਿਹਾ ਕਹਿ ਕੇ ਗੁਰਬਚਨ ਸਿੰਘ ਉੱਥੋਂ ਚਲੇ ਗਏ ਸੀ ਅਤੇ ਪੂਰਾ ਸਟਾਫ ਬੈਂਕ ਦਾ ਇਸ ਬਾਰੇ ਗੱਲਾਂ ਕਰਨ ਲੱਗਦਾ ਹੈ ਅਤੇ ਸੋਚਦਾ ਹੈ ਕਿ ਹੁਣ ਚੰਗੀ ਤਰ੍ਹਾਂ ਕੰਮ ਕਰਨਾ ਹੋਵੇਗਾ, ਕਦੇ ਅਗਲੇ ਵਾਰ ਉਹਨਾਂ ਦਾ ਹੀ ਨੰਬਰ ਨਾ ਲੱਗ ਜਾਵੇ। ਇਸ ਗੱਲ ਨੂੰ ਸੁਣ ਕੇ ਸਾਰਾ ਬੈਂਕ ਸੁਧਰ ਜਾਂਦਾ ਹੈ ਅਤੇ ਸਾਰਾ ਹੀ ਸਟਾਫ ਬੈਂਕ ਦੇ ਅੰਦਰ ਚੰਗੀ ਤਰ੍ਹਾਂ ਕੰਮ ਕਰਨ ਲੱਗ ਜਾਂਦਾ ਹਨ। ਗੁਰਬਚਨ ਸਿੰਘ ਜੀ ਦਾ ਇਹ ਕਾਰਨਾਮਾ ਚਾਰੋਂ ਪਾਸੇ ਫੈਲ ਗਿਆ ਸੀ ਅਤੇ ਸਾਰੇ ਲੋਕ ਉਸ ਬੈਂਕ ਦੀ ਵਡਿਆਈ ਕਰਨ ਲੱਗ ਜਾਂਦੇ ਹਨ ਅਤੇ ਕਹਿੰਦੇ ਹਨ ਕਿ ਜੇਕਰ ਮਾਲਕ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ, ਨਹੀਂ ਤਾਂ ਨਾ ਹੋਵੇ। ਪਰ ਜ਼ਿਆਦਾਤਰ ਮਾਲਿਕ ਆਪਣੇ ਬੈਂਕਾਂ ਨੂੰ ਖੋਲ੍ਹ ਕੇ ਚਲੇ ਜਾਂਦੇ ਹਨ। ਫਿਰ ਚਾਹੇ ਮੈਨੇਜਰ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੰਮ ਕਰੇ, ਪਿੱਛੇ ਕੋਈ ਵੀ ਕਰਮਚਾਰੀ ਕਿਸੇ ਤਰ੍ਹਾਂ ਦਾ ਵੀ ਕੰਮ ਕਰੇ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਵੀ ਮਤਲਬ ਨਹੀਂ ਹੁੰਦਾ। ਪਰ ਗੁਰਬਚਨ ਸਿੰਘ ਜੀ ਨੇ ਆਪਣੇ ਮਾਲਿਕ ਹੋਣ ਦਾ ਪੂਰਾ ਕਰਤੱਵ ਨਿਭਾਇਆ ਅਤੇ ਉਸ ਬੈਂਕ ਦੇ ਕਰਮਚਾਰੀਆਂ ਨੂੰ ਵਧੀਆ ਸਬਕ ਸਿਖਾਇਆ। ਤੁਸੀਂ ਗੁਰਬਚਨ ਸਿੰਘ ਜੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਰੇਸ਼ਮ ਦੇ ਬਾਰੇ ਤੁਹਾਡੀ ਜੋ ਵੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਸਕਦੇ ਹੋ ਅਤੇ ਲੋਕਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤਾਂ ਜੋ ਸਾਨੂੰ ਥੋੜਾ ਜਿਹਾ ਹੌਸਲਾ ਮਿਲੇ। ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਦੇ ਨਾਲ ਤੁਹਾਨੂੰ ਪਰੇਸ਼ਾਨ ਕਰਨ ਦਾ ਕੋਈ ਵੀ ਮੋਟਿਵ ਸਾਡਾ ਬਿਲਕੁਲ ਵੀ ਨਹੀਂ ਹੈ। ਇਹ ਕਹਾਣੀ ਤੁਹਾਨੂੰ ਇਸ ਲਈ ਸੁਣਾਈ ਜਾਂਦੀ ਹੈ ਤਾਂ ਜੋ ਤੁਸੀਂ ਲੋਕ ਇਹਨਾਂ ਕਹਾਣੀਆਂ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਸਕੋ ਅਤੇ ਆਪਣੇ ਜੀਵਨ ਦੇ ਵਿੱਚ ਉਸ ਚੀਜ਼ ਨੂੰ ਅਪਲਾਈ ਕਰ ਸਕੋ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਟੌਪਿਕ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।